ਅਕਸ਼ੇ ਤ੍ਰਿਤੀਆ ਦਾ ਤਿਉਹਾਰ ਬੁੱਧਵਾਰ ਨੂੰ ਪੂਰੇ ਦੇਸ਼ ਵਿੱਚ ਉਤਸ਼ਾਹ ਨਾਲ ਮਨਾਇਆ ਗਿਆ। ਅਕਸ਼ੇ ਤ੍ਰਿਤੀਆ ਮਹਾਲਕਸ਼ਮੀ ਅਤੇ ਕੁਬੇਰ ਦਾ ਪਾਵਨ ਪਰਵ ਹੈ ਅਤੇ ਇਹ ਇੱਕ ਬਹੁਤ ਹੀ ਸ਼ੁਭ ਦਿਨ ਹੈ। ਵਿਸਾਖ ਮਹੀਨੇ ਦੇ ਸ਼ੁਕਲ ਪਕਸ਼ ਵਾਲੇ ਦਿਨ ਅਕਸ਼ੇ ਤ੍ਰਿਤੀਆ ਬੜੇ ਉਤਸ਼ਾਹ ਨਾਲ ਮਨਾਈ ਜਾਂਦੀ ਹੈ। ਇਸ ਦਿਨ ਲੋਕ ਸੋਨੇ ਚਾਂਦੀ ਨਾਲ ਬਣੇ ਜ਼ੇਵਰ ਅਤੇ ਹੋਰ ਸਮਾਨ ਖਰੀਦਦੇ ਹਨ। Fastway ਨਿਊਜ਼ ਟੀਮ ਨੇ ਅਕਸ਼ੇ ਤ੍ਰਿਤੀਆ ਨੂੰ ਲੈ ਕੇ ਸੋਨੇ ਅਤੇ ਚਾਂਦੀ ਦੇ ਜ਼ੇਵਰ ਅਤੇ ਸੋਨੇ ਚਾਂਦੀ ਨਾਲ ਬਣੇ ਸਮਾਨ ਨੂੰ ਵੇਚਣ ਵਾਲੇ ਦੁਕਾਨਦਾਰਾਂ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਆਖਿਆ ਕਿ ਅਕਸ਼ੇ ਤ੍ਰਿਤੀਆ ਤੇ ਸੋਨਾ ਅਤੇ ਚਾਂਦੀ ਖਰੀਦਣਾ ਸ਼ੁਭ ਹੁੰਦਾ ਹੈ ਅਤੇ ਲੋਕ ਇਸ ਦੀ ਖਰੀਦਦਾਰੀ ਕਰਦੇ ਹਨ। ਇਸ ਵੇਲੇ ਸੋਨੇ ਅਤੇ ਚਾਂਦੀ ਦੇ ਰੇਟ ਵੱਧ ਹੋਣ ਕਰਕੇ ਇਸ ਦੀ ਖਰੀਦਦਾਰੀ ਵਿੱਚ ਕੁਝ ਕਮੀ ਜ਼ਰੂਰ ਦੇਖੀ ਗਈ, ਪਰ ਫਿਰ ਵੀ ਲੋਕਾਂ ਨੇ ਆਪਣੇ ਹਿਸਾਬ ਨਾਲ ਹੀ ਅਕਸ਼ੇ ਤ੍ਰਿਤੀਆ ਤੇ ਸੋਨੇ ਅਤੇ ਚਾਂਦੀ ਦੀ ਖਰੀਦਦਾਰੀ ਕੀਤੀ। ਇੱਥੇ ਜ਼ਿਕਰਯੋਗ ਹੈ ਕਿ ਅਕਸ਼ੇ ਤ੍ਰਿਤੀਆ ਦਾ ਦਿਨ ਹਰ ਸ਼ੁਭ ਕਾਰਜ ਲਈ ਬਹੁਤ ਸ਼ੁਭ ਹੁੰਦਾ ਹੈ।
ਅਕਸ਼ੇ ਤ੍ਰਿਤੀਆ ਦਾ ਦੇਖੋ ਜੀ, ਮਾਤਾ ਰਾਣੀ ਲਕਸ਼ਮੀ ਦਾ ਦਿਨ ਗਿਣਿਆ ਗਿਆ ਉਸ ਦਿਨ, ਔਰ ਚਾਂਦੀ ਵੀ ਜਿਹੜੀ ਹੈ ਲਕਸ਼ਮੀ ਦਾ ਸਰੂਪ ਹੀ ਹੈ, ਤੇ ਉਹਦੇ ਵਾਸਤੇ ਲੋਕੀ ਇਸ ਦਿਨ ਨੂੰ ਬਹੁਤ ਸ਼ੁਭ ਮੰਨਦੇ ਆ ਔਰ ਚਾਂਦੀ ਦੀ, ਸੋਨੇ ਦੀ, ਡਾਇਮੰਡ ਦੀ, ਜੁਐਲਰੀ ਦੀ ਸਭ ਖਰੀਦਦਾਰੀ ਕਰਦੇ ਆ, ਜਿਹਦੇ ਵਾਸਤੇ ਅਸੀਂ ਕੁਝ ਨਵੀਆਂ ਚੀਜ਼ਾਂ ਵੀ ਲੈ ਕੇ ਆਏ ਹਾਂ ਅਕਸ਼ੇ ਤ੍ਰਿਤੀਆ ਸੇ ਸਪੈਸ਼ਲ, ਜਿਸ ਤਰ੍ਹਾਂ ਚਾਂਦੀ ਦੇ ਕੋਇਨਸ ਹੈਗੇ ਆ, ਜਿਨ੍ਹਾਂ ਨੇ ਸਿਲਵਰ ਰੂਪ ਦੇ ਵਿੱਚ ਸਿਲਵਰ ਲੈਣਾ, ਸਿਲਵਰ ਹੈ, ਔਰ ਜੁਐਲਰੀ ਦੇ ਵਿੱਚ ਖੂਬ ਸਾਰੀ ਆਈਟਮਾਂ ਜੀ। ਥੋੜ੍ਹਾ ਬਹੁਤ ਫਰਕ ਤੇ ਹੈਗਾ ਜੀ, ਇਫੈਕਟ ਤੇ ਹੈ ਰੇਟ ਦੇ ਨਾਲ, ਕਿਉਂਕਿ ਬਹੁਤ ਜ਼ਿਆਦਾ ਰੇਟ ਹੋ ਗਿਆ ਔਰ ਮਿਡਲ ਕਲਾਸ ਫੈਮਿਲੀ ਵਾਸਤੇ ਤੇ ਬਹੁਤ ਮੁਸ਼ਕਲ ਹੈ ਕਿ ਇਹ ਰੇਟ ਦੇ ਵਿੱਚ, ਕਿਉਂਕਿ ਚੀਜ਼, ਮਤਲਬ ਜਿਹੜੀ ਚੀਜ਼ ਅੱਗੇ 5000 ਦੀ, 6000 ਦੀ ਸੀ, ਉਹ ਤਕਰੀਬਨ 7-8 ਹਜ਼ਾਰ ਦੀ ਰੇਂਜ 'ਚ ਪਹੁੰਚ ਗਈ ਹੈ। ਤੇ ਉਹਦੇ ਕਰਕੇ ਫਿਰ ਥੋੜ੍ਹਾ ਜਿਹਾ ਇਫੈਕਟ ਤੇ ਕਸਟਮਰ ਦੇ ਵਿੱਚ ਹੈਗਾ ਹੈ। ਪਰ ਠੀਕ ਹੈ, ਚੱਲ ਰਿਹਾ। ਲੋਕੀ ਜਿਹੜੇ ਸੀ ਉਹ 100 ਗ੍ਰਾਮ ਦੀ ਚੀਜ਼ ਨਹੀਂ ਲੈ ਰਹੇ ਤੇ 80 ਗ੍ਰਾਮ ਦੀ ਲੈ ਰਹੇ ਬਸ। 100% ਸ਼ੁਭ ਮੰਨਿਆ ਜਾਂਦਾ ਜੀ। ਮੇਰੇ ਸ਼ੋਰੂਮ ਦਾ ਉਦਘਾਟਨ ਵੀ ਜਿਹੜਾ ਵਾ ਅਕਸ਼ੇ ਤ੍ਰਿਤੀਆ ਵਾਲੇ ਦਿਨ ਹੋਇਆ ਸੀ, ਅੱਜ ਤੋਂ 2 ਸਾਲ ਪਹਿਲਾਂ। ਔਰ ਬਹੁਤ ਵਧੀਆ ਦਿਨ ਹੁੰਦਾ, ਬਹੁਤ ਸ਼ੁਭ ਦਿਨ ਹੁੰਦਾ, ਔਰ ਚਾਂਦੀ ਖਰੀਦਣੀ ਤੇ ਬਹੁਤ ਸ਼ੁਭ, ਮਤਲਬ ਸ਼ੁਭ ਗਿਣੀ ਗਈ ਹੈ।
सर, हिंदू धर्म में इसका बहुत बड़ा महत्व है। अक्षय तृतीया जो त्यौहार है, वो महालक्ष्मी का बहुत बड़ा दिन होता है और बहुत ही शुभ अवसर माना जाता है इसको, सोना चांदी खरीदने के अवसर का, क्योंकि सोना और चांदी वैसे भी एक सिंबल ऑफ वेल्थ होता है और जब इसको लोग खरीदते हैं तो एक शुभ कार्य की तरह से गिना जाता है कि ये घर में और खुशहाली, प्रॉस्पेरिटी लेके आता है, तो बहुत अच्छा गिना जाता है। सर, बड़ा अच्छा लग रहा है और थोड़ा सा गोल्ड रेट पिछले लास्ट 10 दिनों में थोड़ा स्टेबल भी हुआ है, क्योंकि बहुत अनप्रिडिक्टेबिलिटी चल रही थी। तो लग रहा है अक्षय तृतीया पे अच्छी खरीदारी भी होगी। लोग हमेशा एक्साइटेड भी रहते हैं अक्षय तृतीया को लेके कि एक अच्छा त्यौहार है, अच्छे दिन, घर लेके जाएंगे सोना। और बहुत सारी नई लाइट वेट ज्वेलरी बहुत ऐड की है, क्योंकि गोल्ड बहुत महंगा हो गया है, प्राइस बहुत बढ़ गया है, तो एक उसको अच्छे अफोर्डेबल रेंज में लेके आया जा रहा है। बहुत सारी नई डिज़ाइनिंग लाइट वेट चीज़ों में, गोल्ड में, टेम्पल ज्वेलरी में अच्छी चीज़ें लेके आई जा रही है और हर खरीदारी के साथ एक अश्योर्ड गिफ्ट भी मिल रहा है। खुराना ज्वेलरी हाउस की तरफ से आपको बहुत बहुत हार्दिक शुभकामनाएं अक्षय तृतीया की। आपके घर में भी खुशहाली आए, प्रॉस्पेरिटी आए और बहुत सारा धन आए।
ਅਕਸ਼ੇ ਤ੍ਰਿਤੀਆ ਦਾ ਹਿੰਦੂ ਧਰਮ ਵਿੱਚ ਬਹੁਤ ਮਹੱਤਵ ਹੈ ਔਰ ਇਸ ਨੂੰ ਮਾਂ ਲਕਸ਼ਮੀ ਦਾ ਬਹੁਤ ਹੀ ਸ਼ੁਭ ਦਿਨ ਮੰਨਿਆ ਜਾਂਦਾ ਹੈ ਔਰ ਇਸ ਦਿਨ ਲੋਕ ਸੋਨੇ ਚਾਂਦੀ ਦੇ ਆਭੂਸ਼ਣ ਅਤੇ ਹੋਰ ਸਮਾਨ ਖਰੀਦਦੇ ਹਨ, ਜੋ ਕਿ ਬਹੁਤ ਹੀ ਸ਼ੁਭ ਮੰਨਿਆ ਜਾਂਦਾ ਹੈ। ਔਰ ਆਪ ਸਭ ਨੂੰ ਵੀ Fastway ਨਿਊਜ਼ ਟੀਮ ਵੱਲੋਂ ਅਕਸ਼ੇ ਤ੍ਰਿਤੀਆ ਦੀਆਂ ਬਹੁਤ ਬਹੁਤ ਵਧਾਈਆਂ। Fastway ਨਿਊਜ਼ ਲਈ ਅੰਮ੍ਰਿਤਸਰ ਤੋਂ ਅਜੇ ਕੁਮਾਰ।